ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਕੱਲ੍ਹ ਦੇ ਦੌਰ 'ਚ ਹਰ ਕੋਈ ਮੁਸੀਬਤਾਂ ਪਰੇਸ਼ਾਨੀਆਂ 'ਚ ਫਸਿਆ, ਕਿਸੇ ਦਾ ਕੋਈ ਮਸਲਾ ਹੈ, ਕਿਸੇ ਦਾ ਕੋਈ ਮਸਲਾ ਹੈ, ਪਰ ਇਹ ਮੁਸੀਬਤਾਂ ਪਰੇਸ਼ਾਨੀਆਂ ਕਿਸ ਤਰ੍ਹਾਂ ਦੂਰ ਹੋ ਸਕਦੀਆਂ, ਕਿਸ ਦੇ ਕੋਲ ਇਹਨਾਂ ਚੀਜ਼ਾਂ ਦਾ ਹੱਲ ਹੈਗਾ? ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਦੱਸਣ ਡਏ ਹੈਗੇ ਹੈ। ਬਹੁਤ ਵਧੀਆ ਕਥਾ ਹੈ, ਸੁਣੋਗੇ ਤੇ ਤੁਹਾਡੇ ਪਰੇਸ਼ਾਨੀਆਂ ਵੀ ਹੱਲ ਹੋ ਜਾਣਗੀਆਂ, ਤੁਹਾਡੇ ਮਸਲੇ ਵੀ ਹੱਲ ਹੋ ਜਾਣਗੇ ਤੇ ਤੁਹਾਡੀ ਜ਼ਿੰਦਗੀ 'ਚ ਸਕੂਨ, ਅਮਨ, ਸ਼ਾਂਤੀ, ਧਨ ਦੌਲਤ ਸਭ ਕੁਛ ਆ ਜਾਏਗਾ ਜੋ ਤੁਸੀਂ ਚਾਹੁੰਦੇ ਹੀ। ਚੱਲ ਕੇ ਕਥਾ ਸੁਣਨੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁੱਲਣਾ ਨਾ, ਪਹਿਲੇ ਪਾਤਸ਼ਾਹ ਜੀ ਦਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਗੁਰੂ ਨਾਨਕ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ ਪਰਮਾਤਮਾ ਹੀ ਕਰਨ ਕਾਰਨ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਪਤਾ ਨਹੀਂ ਉਸਨੇ ਟੂਣਾ ਕਰ ਦਿੱਤਾ, ਉਸਨੇ ਇਹ ਕਰ ਦਿੱਤਾ, ਉਸਨੇ ਇਹ ਕਰ ਦਿੱਤਾ ਹੈ, ਸਭ ਵਹਿਮ ਤੋਂ ਮਾਰ। ਤੁਸੀਂ ਆਖੋਗੇ ਫਲਾਣਾ ਕਰਦਾ ਹੈ, ਹੁਣ ਬੜੇ ਧਿਆਨ ਨਾਲ ਸੁਣਨਾ। ਇੱਕ ਤੰਦਰੁਸਤ ਬੰਦੇ ਨੂੰ ਸਿਰਫ 4 ਡਾਕਟਰ ਕਹਿ ਦੇਣ ਤੈਨੂੰ ਇਹ ਰੋਗ ਹੈ, ਸਮਝ ਲਓ ਉਹਦੇ ਮਨ ਨੇ ਮੰਨ ਲਿਆ ਤੇ ਮੰਜੀ ਤੇ ਪੈ ਜਾਏਗਾ। ਇਹ ਵੀ ਮੈਂ ਅਰਜ਼ ਕਰਦਾ। ਇਸ ਵਾਸਤੇ ਵੈਦਾਂ ਨੂੰ, ਹਕੀਮਾਂ ਨੂੰ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ 'ਚ, ਪਹਿਲੇ ਇਹ ਭਿਅੰਕਰ ਤੋਂ ਭਿਅੰਕਰ ਵੀ ਰੋਗ ਕਿਸੇ ਨੂੰ ਹੋਵੇ, ਉਹਨੂੰ ਕਹਿਣਾ ਐਵੇਂ ਚੁਟਕੀਆਂ ਹੀ ਠੀਕ ਹੋ ਜਾਏਗਾ, ਕੁਝ ਵੀ ਨਹੀਂ ਹੈ, ਮਾਮੂਲੀ ਹੈ। ਤਾਂ ਕਿ ਉਸਦੇ ਮਨ ਦੇ ਚੋਂ ਰੋਗ ਨਿਕਲੇ, ਫਿਰ ਉਹਦੇ ਤਨ ਦੇ ਚੋਂ ਕੱਢਾਂਗੇ। ਪਹਿਲੇ ਮਨ ਦੇ ਚੋਂ ਨਿਕਲੇ। ਤੇ ਜੇ ਪਹਿਲੇ ਹੀ ਤੰਦਰੁਸਤ ਬੰਦੇ ਨੂੰ ਕਹਿ ਦਈਏ ਤੈਨੂੰ ਇਹ ਹੈ, ਉਹਦੇ ਮਨ ਦੇ ਚ ਬਿਠਾ ਦਈਏ, ਤੇ 3-4 ਡਾਕਟਰ ਕਹਿ ਦੇਣ ਤੇ ਆਪੇ ਹੀ ਭਰੋਸਾ ਹੋ ਗਿਆ, ਤੋ ਸਮਝ ਲਓ ਮੰਜੇ ਤੇ ਪੈ ਜਾਏਗਾ, ਹੋ ਗਿਆ। ਇਹ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ, ਇਹ ਧਾਗੇ ਤਵੀਜ਼ਾਂ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ। ਮੈਨੂੰ ਕੈਨੇਡਾ ਦੇ ਇੱਕ ਸਿੰਘ ਕਹਿਣ ਲੱਗਾ, ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਧਾਗੇ ਤਵੀਜ਼ ਨਾਲ। ਮੈਂ ਕਿ ਚਿੜੀਆਂ, ਪਸ਼ੂ ਪਕਸ਼ੀਆਂ, ਅਸੂਰਾਂ ਦੇ ਵੀ 18-18 ਮੁੰਡੇ ਪਏ ਹੁੰਦੇ ਨੇ, ਉਹ ਧਾਗੇ ਤਵੀਜ਼ ਲੈਂਦੇ ਪਏ ਨੇ। ਇਹ ਤੇ ਹੁੰਦੇ ਨੇ, ਕਿਸੇ ਇੱਕ ਅੱਧੇ ਨਹੀਂ ਆਉਂਦਾ, ਨਹੀਂ ਆਉਂਦਾ, ਬਾਕੀ ਤੇ ਹੁੰਦੇ ਪਏ ਨੇ, ਕੋਈ ਧਾਗੇ ਤਵੀਜ਼ ਨਾਲ ਹੁੰਦੇ ਪਏ ਨੇ। ਪਰ ਕੀ ਕੀਤਾ ਜਾਏ?
ਕਾਮਨਾ ਦਾ ਗਰਸਿਆ ਹੋਇਆ ਮਨੁੱਖ ਭਟਕੇਗਾ। ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਦੁਆਰੇ ਦੁਆਰ ਸੁਆਨ ਜਿਉ ਡੋਲ, ਕੁੱਤੇ ਦੀ ਤਰ੍ਹਾਂ ਵੱਖ-ਵੱਖ ਦਰ ਤੇ ਜਾਏਗਾ। ਦੁਆਰੇ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ। ਇਹਨੂੰ ਲੱਜਾ ਵੀ ਨਹੀਂ ਆ ਰਹੀ, ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਹਿ ਰਹੇ ਨੇ, ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਛ ਹਾਥ ਹੈ। ਭੁੱਲ ਕੇ ਵੀ ਨਹੀਂ ਸਮਝਣਾ ਕਿਸੇ ਦੇ ਹੱਥ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ, ਮਨ ਨੇ ਮੰਨ ਲਿਆ। ਇਸ ਤਰ੍ਹਾਂ ਜੈਸੇ ਦੋ ਤਿੰਨ ਡਾਕਟਰ ਕਹਿ ਦੇਣ ਤੈਨੂੰ ਇਹ ਰੋਗ ਹੈ, ਮਨ ਦੇ 'ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਇੰਜ ਕਹਿਣਗੇ, ਗੱਲ ਮਨ ਦੇ 'ਚ ਬਿਠਾਣਗੇ ਤੈਨੂੰ ਇਹ ਹੈ, ਕਿਸੇ ਨੇ ਕੁਝ ਕੀਤਾ। ਹੁਣ ਪਹਿਲੇ ਤੇ ਆਪ ਕੁਝ ਕਰਨਗੇ, ਫਿਰ ਆਪ ਕੱਢਣਗੇ, ਬਸ ਉਹਨਾਂ ਦਾ ਕੰਮ ਹੀ ਹੈ। ਆਪ ਮਨ ਦੇ 'ਚ ਖਿਆਲ ਬਿਠਾ ਦੇਣਾ ਤੇ ਹੁਣ ਇਸੇ ਖਿਆਲ ਨੂੰ ਕੱਢਣਾ, ਇਹ ਉਹਨਾਂ ਦਾ ਧੰਦਾ ਹੈ। ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ, ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। ਮੈਂ ਫਿਰ ਅਰਜ਼ ਕਰਾਂ, ਇਸ ਚੱਕਰ 'ਚ ਨਾ ਪੈਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ। ਹੁੰਦਾ ਹੁੰਦਾ। ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਹੁੰਦਾ। ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ। ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ, ਹੋ ਸਕਦਾ। ਇਸ ਵਾਸਤੇ ਬੜੇ ਵੱਡੇ ਪੱਧਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਜੋ ਹੈ ਪ੍ਰਚਲਿਤ ਹੋਈ ਹੈ ਸਾਰੀ ਦੁਨੀਆ 'ਚ। ਅਖਬਾਰ ਦੇ ਵਿੱਚ, ਟੀਵੀ ਦੇ ਵਿੱਚ, ਰੇਡੀਓ 'ਚ ਬਾਰ-ਬਾਰ ਪੜ੍ਹਨ ਨੂੰ, ਸੁਣਨ ਨੂੰ ਇਹ ਮਿਲ ਜਾਏ ਵੀ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ, ਨੈਣ ਨਕਸ਼ ਵਧੀਆ ਹੋ ਜਾਂਦੇ ਨੇ। ਯਕੀਨ ਜਾਣੋ, ਦੁਕਾਨ ਤੇ ਜਾ ਕੇ ਮਨੁੱਖ ਨੇ ਉਹੀ ਸਾਬਣ ਲੈਣਾ, ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ? ਮੈਲ ਧੋ ਸਕਦਾ, ਜ਼ਰਾ ਕੋਮਲ ਹੋਵੇਗਾ, ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ, ਦੰਦ ਠੀਕ ਕਰ ਦੇਗਾ, ਅੱਖਾਂ ਠੀਕ ਕਰ ਦੇਗਾ। ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੀ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ, ਤੋ ਲੋਕੀ ਪ੍ਰੇਰਿਤ ਹੋ ਕੇ ਲੈਣਗੇ। ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ, ਪਰ ਮੈਨੂੰ ਫੋਨ ਆਇਆ, ਅਸੀਂ ਤੁਹਾਨੂੰ ਕੋਰਟ ਦੇ ਵਿੱਚ ਖੜਾ ਕਰ ਦਿਆਂਗੇ, ਅਸੀਂ ਲੱਖਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚ ਕਰੀਏ, ਤੁਸੀਂ ਦੋ ਬੋਲ ਬੋਲ ਕੇ ਸਤਿਆਨਾਸ਼ ਕਰ ਦਿਓ ਸਾਡਾ।
ਫਿਰ ਮੈਂ ਦਿੱਲੀ 'ਚ ਇੱਕ ਵਕੀਲ ਕੋਲ ਪੁੱਛਿਆ, ਮਿੱਤਰ ਸੀ, ਮੈਂ ਕਿਹਾ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ? ਕਹਿੰਦੇ ਕਰ ਸਕਦੇ। ਉਸ ਦਿਨ ਤੋਂ ਬਾਅਦ ਮੈਂ ਨਾਂ ਨਹੀਂ ਲੈਂਦਾ ਸਾਬਣ ਦਾ, ਲੇਕਿਨ ਮੈਂ ਐਲਾਨੀਆ ਕਹਿਣਾ ਝੂਠ ਹੈ। ਕੋਈ ਸਾਬਣ ਕਿਸੇ ਦੇ ਨੈਣ ਨਕਸ਼ ਠੀਕ ਨਹੀਂ ਕਰਦਾ। ਔਰ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਹੈ, ਗਲਤ ਗੱਲ ਤੋਂ ਵੀ ਪ੍ਰਭਾਵਿਤ ਹੋ ਜਾਂਦਾ ਹੈ। ਇਸ ਚੱਕਰ 'ਚ ਨਾ ਪੈਣਾ, ਨਹੀਂ ਆਉਂਦਾ। ਗਲਤ ਗੱਲ ਤੋਂ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਹੈ। ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪ੍ਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅੱਧਿਆ ਤੇ ਮੈਂ ਐਲਾਨੀਆ ਕਹਿ ਸਕਦਾ ਗਲਤ ਹੁੰਦਾ, ਬਿਲਕੁਲ ਗਲਤ। ਪਰ ਬੰਦਾ ਅਖਬਾਰ ਦੇ 'ਚ ਪੜ੍ਹਦਾ ਹੈ, ਮੈਗਜ਼ੀਨ ਦੇ 'ਚ ਪੜ੍ਹਦਾ ਹੈ, ਟੀਵੀ 'ਚ ਦੇਖਦਾ ਹੈ, ਰੇਡੀਓ 'ਚ ਸੁਣਦਾ ਹੈ, ਬਾਰ-ਬਾਰ ਉਪਮਾ, ਬੰਦਾ ਉਹੀ ਖਰੀਦੇਗਾ। ਇੱਕ ਪਦਾਰਥ ਘਰ ਘਰ ਪਹੁੰਚ ਸਕੇ, ਇੱਕ ਚੀਜ਼ ਘਰ ਘਰ ਪਹੁੰਚ ਸਕੇ, ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ। ਬਲਕਿ ਅਮਰੀਕਾ ਵਿੱਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵੀ ਗਿਆਨੀ ਜੀ, ਇੱਕ ਵਸਤੂ ਦੇ ਬਣਾਉਣ ਦੇ ਉੱਤੇ ਅਮਰੀਕਾ ਦੇ ਜੋ ਖਰਚ ਆਉਂਦਾ ਹੈ, 4 ਗੁਣਾ ਵੱਧ ਉਸ ਤੇ ਐਡਵਰਟਾਈਜ਼ਮੈਂਟ ਤੇ ਖਰਚ, ਤਾਂ ਉਹ ਚੀਜ਼ ਘਰ ਘਰ ਪਹੁੰਚਦੀ, ਤਾਂ ਉਹ ਵਸਤੂ ਘਰ ਘਰ ਪਹੁੰਚਦੀ। ਬੜਾ ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ, ਰਾਜਨੀਤੀ ਦਾ ਪ੍ਰਚਾਰ ਹੈ, ਧਰਮ ਦਾ ਪ੍ਰਚਾਰ ਇਸ ਢੰਗ ਨਾਲ ਨਹੀਂ ਹੈ। ਕੀ ਹੋਇਆ ਗੁਰਦੁਆਰੇ 'ਚ ਕਦੀ ਕਦਾਈ katha kirtan ਹੋ ਗਿਆ, ਉਤਨਾ ਖੁਲਾਸਾ ਨਹੀਂ। ਟੀਵੀ ਤੇ ਕੋਈ ਜਾਂ ਰੇਡੀਓ ਜਾਂ ਅਖਬਾਰਾਂ ਜਾਂ ਮੈਗਜ਼ੀਨ ਕੋਈ ਦਿਨ ਭਰ ਸਾਨੂੰ ਇਹ ਮਿਲੇਗੀ ਪ੍ਰੇਰਨਾ। ਮੈਂ ਅਰਜ਼ ਕਰਾਂ, ਮਨੁੱਖ ਪਦਾਰਥ ਤੋਂ ਪ੍ਰਭਾਵਿਤ ਹੈ ਕਿਉਂਕਿ ਪਦਾਰਥ ਦਾ ਐਡਵਰਟਾਈਜ਼ਮੈਂਟ ਬਹੁਤ ਹੈ, ਪ੍ਰਚਾਰ ਬੜਾ ਹੈ। ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਕਿਉਂਕਿ ਪ੍ਰਚਾਰ ਨਹੀਂ ਹੈ। ਔਰ ਇਸ ਚੱਕਰ 'ਚ ਨਾ ਪੈਣਾ, ਮਨੁੱਖ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਆਉਂਦਾ, ਹੁੰਦਾ ਹੈ, ਹੁੰਦਾ ਹੈ। ਮੇਰਾ ਇੱਕ ਮਿੱਤਰ ਜਦੋਂ ਸਾਬਣ ਲੈਣ ਲੱਗਾ, ਮੈਂ ਆਖਿਆ ਮਿੱਤਰਾ ਕਮ ਸੇ ਕਮ ਇਹ ਸਾਬਣ ਤੇ ਨਾ ਲੈ, ਤੇਰੇ ਨੈਣ ਨਕਸ਼ੇ ਦੇ ਨਾਲ ਨਹੀਂ ਠੀਕ ਹੋਣ ਲੱਗੇ, ਇਸ ਚੱਕਰ 'ਚ ਨਾ ਪੈ। ਜਿਸ ਕਰਕੇ ਤੂੰ ਲੈਣਾ ਪਿਆ, ਤੇਰੀ ਸਾਹਮਣੀ ਜੋ ਹੈ ਖਲੜੀ ਗੋਰੀ ਹੋ ਜਾਏਗੀ, ਤੇ ਇਸ ਚੱਕਰ 'ਚ ਨਾ ਪੈ, ਇਸ ਚੱਕਰ 'ਚ ਨਾ ਪੈ। ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ ਔਰ ਮਨੁੱਖ ਉਹੀ ਚੀਜ਼ ਲਏਗਾ। ਇਹ ਤੇ ਬੜੇ ਬੜੇ ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਈ, ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ 'ਚ ਹੀ ਪਈ ਰਹਿ ਜਾਣੀ, ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇਗੀ।
ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ, ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਧਾਗੇ ਤਵੀਜ਼ਾਂ ਦੇ ਪ੍ਰਚਾਰ ਤੇ। ਦੇਖ ਕੇ ਮੈਂ ਦੰਗ ਰਹਿ ਗਿਆ। ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਧਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੋਏ, ਜਾਦੂ ਟੋਣਿਆਂ ਦੇ ਪ੍ਰਚਾਰ ਨਾਲ ਭਰੇ ਹੋਏ। ਕੋਈ ਪੰਡਤ ਮਹਾਰਾਜ ਹੈ, ਕੋਈ ਅਜਮੇਰੀ ਬਾਬਾ ਹੈ, ਕੋਈ ਕੋਈ ਹੈ, ਕੋਈ ਕੋਈ ਹੈ, ਕੋਈ ਕੋਈ ਹੈ। ਹੁਣ ਬਹੁਤਾ ਮੈਂ ਨਾਂ ਲਵਾਂ, ਨਾਂ ਜੋ ਹੈ ਨਾ ਲਵਾਂ, ਕਿਉਂਕਿ ਉਹ ਸਾਬਣ ਦੇ ਮਾਲਕ ਦੀ ਤਰ੍ਹਾਂ ਕਿਧਰੇ ਇਹ ਵੀ ਮੈਨੂੰ ਧਮਕੀ ਨਾ ਦੇ ਦੇ। ਪਰ ਮੈਂ ਇਤਨਾ ਆਖ ਸਕਦਾ, ਦਾਅਵੇ ਨਾਲ ਕਹਿ ਸਕਦਾ, 100% ਗਲਤ ਹੈ, ਕਤਈ ਗਲਤ ਹੈ। ਕਿਉਂ? ਜਿਸ ਗੁਰੂ ਨੂੰ ਅਸੀਂ ਮੱਥਾ ਟੇਕ ਰਹੇ ਹਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਇਹ ਮੇਰੇ ਭਰਾ, ਸਤਿਗੁਰੂ ਭਰਾ ਕਰਕੇ ਕਹਿ ਰਹੇ ਨੇ, ਇਹ ਮੇਰੇ ਭਰਾ, ਭੁੱਲ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥ 'ਚ ਹੈ। ਇਹ ਤੇ ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਤੋ ਮੈਂ ਅਰਜ਼ ਕਰਾਂ, ਬੋਲਾਂ ਦੀ ਸਿੱਧੀ ਤੇ ਹੈ। ਬਾਰ-ਬਾਰ ਕਿਸੇ ਵਸਤੂ ਬਾਰੇ ਵੀ ਬੋਲਿਆ ਜਾਏ, ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ। ਦੂਸਰਾ, ਦੋ ਬੋਲ ਕੌੜੇ ਬੋਲ ਕੇ ਬੋਲੇ ਨੇ, ਅਗਲਾ ਤੜਪ ਕੇ ਰਹਿ ਗਿਆ। ਦੋ ਬੋਲ ਮਿੱਠੇ ਬੋਲੇ ਨੇ, ਅਗਲਾ ਸ਼ਾਂਤ ਹੋ ਗਿਆ। ਦੋ ਮਹਾਨ ਬੋਲ ਜੇ ਕਿਧਰੇ ਮਨ ਸੁਣ ਲਵੇ, ਮਨ ਮਹਾਨ ਹੋ ਜਾਏਗਾ, ਆਨੰਦਿਤ ਹੋ ਜਾਏਗਾ, ਰਸ ਨਾਲ ਭਰ ਜਾਏਗਾ। ਉਹ ਕਿਹੜਾ ਬੋਲ ਹੈ? ਸੁਮੰਤਰ ਸਾਧ ਬਚਨਾ ਗੁਰੂ ਦੇ ਬੋਲ, ਕਿਉਂਕਿ ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ। ਮੈਂ ਫਿਰ ਦੁਹਰਾਵਾਂ, ਮੁਹੰਮਦ ਸਾਹਿਬ ਨੇ ਕਿਹਾ ਸੀ ਮੈਂ ਤੇ ਚੁੱਪ ਕਰ ਗਿਆ, ਪਤਾ ਨਹੀਂ ਖੁਦਾ ਕੀ ਬੋਲ ਰਿਹਾ। ਇਸ ਵਾਸਤੇ ਅਹਿਲੇ ਇਸਲਾਮ ਇਹ ਕਹਿੰਦਾ ਹੈ ਕੁਰਾਨ ਨਾਜ਼ਲ ਹੋਈ ਹੈ, ਮੁਹੰਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ, ਖੁਦਾ ਤੋਂ ਨਾਜ਼ਲ ਹੋਈ ਹੈ। ਠੀਕ ਕਹਿੰਦੇ ਨੇ। ਮਨ ਚੁੱਪ ਗਿਆ, ਚੁੱਪ ਕਰ ਗਿਆ, ਅੰਦਰੋਂ ਆਤਮਾ ਦੀ ਆਵਾਜ਼, ਪਰਮਾਤਮਾ ਦੀ ਆਵਾਜ਼। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੇ ਗਿਆਨ ਵੇ ਲਾਲੋ। ਇਹ ਖਸਮ ਦੇ ਬੋਲ ਜੇ ਕਿਧਰੇ ਮਨ ਸੁਣ ਲਵੇ, ਜਿਤਨਾ ਪ੍ਰਮਾਤਮਾ ਮਹਾਨ ਹੈ ਐਸਾ ਹੀ ਮਹਾਨ ਹੋ ਜਾਏਗਾ।
ਇਤਨਾ ਹੀ ਆਨੰਦਿਤ ਹੋ ਜਾਏਗਾ, ਰਸ ਨਾਲ ਭਰ ਜਾਏਗਾ। ਤਾਂ ਸਤਿਗੁਰ ਕਹਿ ਰਹੇ ਨੇ, ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ, ਕਰੋੜਾਂ ਪਾਪ ਨਾਸ ਹੋ ਜਾਣਗੇ। ਇੱਕ ਦੋ ਦੀ ਤੇ ਗੱਲ ਛੱਡੋ। ਲੱਖ ਮੜੀਆ ਕਰ ਇਕੱਠੇ ਏਕ ਰਤੀਲੇ ਭਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਵੇਂ ਰੱਤੀ ਜਿਹੀਆਂ ਚਿੰਗਾਰੀ ਨਾਲ ਕਰੋੜਾਂ ਮਣ ਲੱਕੜਾਂ ਜਲਾ ਕੇ ਖਾਕ ਕੀਤੀਆਂ ਜਾ ਸਕਦੀਆਂ ਨੇ, ਬਸ ਪ੍ਰਭੂ ਦੇ ਨਾਮ ਨਾਲ ਮਨ ਜੁੜਿਆ, ਕਰੋੜਾਂ ਪਾਪ ਨਾਸ ਹੋ ਗਏ। ਤੇ ਮਨ ਦਾ ਜੁੜਨਾ ਕੀ ਹੈ? ਮਨ ਦਾ ਸੁਣਨਾ, ਹੋਰ ਕੀ ਜੁੜਨਾ ਹੁੰਦਾ? ਇਸੇ ਨੂੰ ਸ਼ਬਦ ਸੁਰਤ ਦਾ ਅਭਿਆਸ ਕਹਿੰਦੇ ਨੇ। ਸ਼ਬਦ ਸੁਰਤ, ਸ਼ਬਦ ਸੁਰਤ ਦੇ ਅਰਥ ਸੁਣਨਾ। ਬਈ ਤੇ ਸਰੋਤਾ ਹੈ, ਸੁਰਤ ਦੇ ਚੈਨ ਧਿਆਨਪੂਰਵਕ ਸੁਣ ਰਿਹਾ ਹੈ, ਸੁਰਤ ਦੇ ਚ ਸੁਣ ਰਿਹਾ ਤੇ ਸ਼ਬਦ ਨੇ ਆਪਣਾ ਕੰਮ ਕਰ ਦੇਣਾ ਹੈ, ਮਨ ਨੂੰ ਆਨੰਦਿਤ ਕਰ ਦੇਣਾ ਹੈ, ਮਨ ਨੂੰ ਸਮਾਧੀ ਲੀਨ ਕਰ ਦੇਣਾ ਹੈ, ਮਨ ਨੂੰ ਗੁਣਾਂ ਨਾਲ ਭਰ ਦੇਣਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ। ਹਾਂਜੀ,
ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕੋਈ ਮਨੁੱਖ ਐਸਾ ਨਹੀਂ ਹੈ ਜਿਹਨੂੰ ਮੁਸੀਬਤਾਂ, ਪਰੇਸ਼ਾਨੀਆਂ ਦਾ ਸਾਹਮਣਾ ਨਾ ਹੋਵੇ। ਕਿਸੇ ਨੂੰ ਕੋਈ ਹੈ, ਕਿਸੇ ਨੂੰ ਕੋਈ ਹੈ, ਪਰ ਹਰ ਕੋਈ ਫਸਿਆ ਜ਼ਰੂਰ ਹੈ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਆਪਣੀ ਕਥਾ ਦੇ ਵਿੱਚ ਇਹਨਾਂ ਮੁਸ਼ਕਲਾਂ, ਪਰੇਸ਼ਾਨੀਆਂ ਦਾ ਹੱਲ ਦੱਸਿਆ ਕਿ ਇਸ ਦਾ ਹੱਲ ਕਿਹਦੇ ਕੋਲ ਹੈ। ਇਸ ਦਾ ਹੱਲ ਸਿਰਫ ਔਰ ਸਿਰਫ ਰੱਬ ਦੇ ਕੋਲ ਹੈ। ਰੱਬ ਹੀ ਜਿਹੜਾ ਵਾ ਪਰੇਸ਼ਾਨੀਆਂ, ਮੁਸ਼ਕਲਾਂ ਨੂੰ, ਜਿਹੜੀਆਂ ਤਕਲੀਫਾਂ ਉਹਨਾਂ ਨੂੰ ਦੂਰ ਕਰ ਸਕਦਾ ਹੈ, ਉਸ ਤੋਂ ਇਲਾਵਾ ਕੋਈ ਨਹੀਂ ਦੂਰ ਕਰ ਸਕਦਾ। ਆਹ ਜਿਹੜੇ ਢੋਂਗੀ ਹੈ, ਜਿਹੜੇ ਪ੍ਰਚਾਰ ਕਰਦੇ ਹੈ ਕਿ ਅਸੀਂ ਤੁਹਾਡੀ ਆਹ ਮੁਸ਼ਕਲ ਦੂਰ ਕਰ ਦਾਂਗੇ, ਤੁਹਾਡੀ ਆਹ ਮੁਸੀਬਤ ਦੂਰ ਕਰ ਦਾਂਗੇ, ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਉਹ ਮਿਲੇਗਾ, ਇਹ ਸਿਰਫ ਇਹਨਾਂ ਨੇ ਲੁੱਟਣੇ ਦੇ ਬਹਾਨੇ ਬਣਾਏ, ਕਿਉਂਕਿ ਇਨਸਾਨੀ ਸਾਈਕੀ ਨੂੰ ਜਾਣਦੇ ਕਿ ਰੱਬ ਤੱਕ ਪਹੁੰਚਣੇ ਵਾਸਤੇ ਇਨਸਾਨ ਨੂੰ ਮਨੋਂ ਰੱਬ ਨਾਲ ਜੁੜਨਾ ਪਏਗਾ। ਤੇ ਇਨਸਾਨ ਜਿਹੜਾ ਕਿ ਸ਼ਾਰਟਕਟ ਲੱਭਦਾ ਹੈ ਹਰ ਚੀਜ਼ 'ਚ, ਮਨੋਂ ਰੱਬ ਨਾਲ ਜੁੜਦਾ ਨਹੀਂ ਹੈ ਔਰ ਰੱਬ ਨਾਲ ਗਿਲੇ ਜ਼ਰੂਰ ਕਰਦਾ ਹੈ ਕਿ ਉਹ ਮੇਰੀ ਸੁਣਦਾ ਨਹੀਂ ਹੈ। ਜਦੋਂ ਮਨੋਂ ਜੁੜਾਂਗੇ ਤੇ ਫੇਰ ਹੀ ਉਹ ਸੁਣੇਗਾ।
ਅਸੀਂ ਰੱਬ ਨਾਲ ਜੁੜੇ ਹੋਈਦਾ ਵੈ, ਇਬਾਦਤ ਵੀ ਕਰਨ ਡਏ ਹੋਈਦਾ, ਪਰ ਸੁਰਤ ਪਿੱਛੇ ਹੁੰਦੀ, ਧਿਆਨ ਪਿੱਛੇ ਹੁੰਦਾ। ਜਿੰਨਾ ਚਿਰ ਧਿਆਨ ਪਿੱਛੇ ਰਹੇਗਾ ਨਾ, ਓਨਾ ਚਿਰ ਕਾਮਯਾਬੀਆਂ ਨਹੀਂ ਮਿਲਣੀਆਂ, ਓਨਾ ਚਿਰ ਅਰਦਾਸਾਂ ਕਬੂਲ ਨਹੀਂ ਹੋਣੀਆਂ, ਓਨਾ ਚਿਰ ਇਬਾਦਤਾਂ 'ਚ ਅਸਰ ਨਹੀਂ ਆਉਣਾ ਹੈਗਾ, ਨਾ ਸਾਨੂੰ ਆਨੰਦ ਮਿਲਣਾ, ਨਾ ਸਾਨੂੰ ਰਸ ਮਿਲਣਾ, ਨਾ ਸਾਡੀਆਂ ਪਰੇਸ਼ਾਨੀਆਂ ਖਤਮ ਹੋਣੀਆਂ, ਬਲਕਿ ਸਾਡੀਆਂ ਪਰੇਸ਼ਾਨੀਆਂ, ਚਿੰਤਾ, ਤਕਲੀਫਾਂ, ਮੁਸੀਬਤਾਂ ਸਭ ਵੱਧਦੀਆਂ ਰਹਿਣੀਆਂ। ਇਹ ਘੱਟ ਉਦੋਂ ਹੋਣੀਆਂ ਜਦੋਂ ਅਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ ਰੱਬ ਨਾਲ ਜੁੜਨਾ ਹੈ, ਉਹਦੇ ਅੱਗੇ ਰੋ ਕੇ ਆਪਣੀ ਜਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਰੱਖਣਾ, ਫਿਰ ਉਹਨੇ ਸਾਡੇ ਵਾਸਤੇ ਆਸਾਨੀਆਂ ਪੈਦਾ ਕਰਨੀਆਂ। ਪਰ ਅਸੀਂ ਚੂੰਕਿ ਸ਼ਾਰਟਕਟ ਦੇ ਆਦੀ ਹੈਗੇ ਹਰ ਚੀਜ਼ 'ਚ, ਅਸੀਂ ਜਿਹੜੇ ਦੁਨੀਆ ਦੇ ਜਿਹੜੇ ਢੋਂਗੀ ਹੈਗੇ ਆ, ਜਿਹੜੇ ਫਰੇਬ ਹੈ, ਧੋਖੇਬਾਜ਼ ਹੈ, ਉਹਨਾਂ ਦੇ ਪਿੱਛੇ ਲੱਗ ਤੁਰੀਦਾ। ਜਿਹੜੇ ਕਹਿੰਦੇ ਆ ਕਿ ਜੀ ਆਹ ਤੁਹਾਨੂੰ ਤਵੀਤ ਧਾਗਾ ਦਾਂਗੇ, ਤੁਹਾਡੇ ਘਰ ਮੁੰਡਾ ਹੋਏਗਾ, ਤੁਹਾਨੂੰ ਨੌਕਰੀ ਮਿਲ ਜੇਗੀ, ਮਨਪਸੰਦ ਦੀ ਸ਼ਾਦੀ ਹੋ ਜਾਏਗੀ, ਦੌਲਤ ਆ ਜਾਏਗੀ, ਜਿਹੜਾ ਕੋਈ ਬਾਹਰ ਜਾਣਾ ਚਾਹੁੰਦਾ ਵਾ ਉਹ ਬਾਹਰ ਚਲਾ ਜਾਏਗਾ। ਤੇ ਜਦੋਂ ਇਨਸਾਨ ਇਸ ਤਰ੍ਹਾਂ ਦੀਆਂ ਚੀਜ਼ਾਂ ਸੁਣਦਾ ਹੈ, ਲਾਲਚ ਆ ਜਾਂਦਾ ਹੈ। ਔਰ ਇਹੀ ਮਨੁੱਖ ਜਿਹੜੇ ਇਹੋ ਜਿਹੇ ਢੋਂਗੀਆਂ ਦੇ ਪਿੱਛੇ ਜਾਂਦੇ ਆ ਨਾ, ਉਹੀ ਕੁੱਤੇ ਵਾਂਗੂ ਦਰ ਦਰ ਤੇ ਫਿਰਦੇ ਆ, ਕਿਉਂਕਿ ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਮੁਰਾਦਾਂ ਪੂਰੀਆਂ ਨਹੀਂ ਹੋਣ ਡਈਆਂ ਹੁੰਦੀਆਂ। ਕਦੀ ਇੱਕ ਕੋਲ ਹਟਦੇ ਦੂਸਰੇ ਕੋਲ ਚਲ ਜਾਂਦੇ, ਦੂਸਰੇ ਕੋਲ ਹਟਦੇ ਤੀਸਰੇ ਕੋਲ ਚਲ ਜਾਂਦੇ। ਤੇ ਜੇ ਕਿਤੇ ਕੋਈ ਇੱਕ ਅੱਧੀ ਪੂਰੀ ਵੀ ਹੋ ਜਾਂਦੀ ਹੈ ਤੇ ਉਹ ਇਹ ਸਮਝਦੇ ਆ ਕਿ ਇਹਨਾਂ ਦੀ ਵਜ੍ਹਾ ਤੋਂ ਪੂਰੀ ਹੋਈ ਹੈ, ਹਾਲਾਂਕਿ ਇਹਨਾਂ ਦੀ ਵਜ੍ਹਾ ਤੋਂ ਨਹੀਂ, ਉਹ ਰੱਬ ਦੀ ਮਿਹਰ ਹੋਈ ਹੁੰਦੀ ਹੈ। ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਉਸ ਮਿੱਤਰ ਨੂੰ ਕਿਹਾ ਜਿਹਨੇ ਕਿਹਾ ਕਿ ਤਵੀਤ ਧਾਗੇ ਦੇ ਨਾਲ ਮੁੰਡਾ ਹੋਇਆ, ਤੇ ਉਹਨਾਂ ਨੇ ਕਿਹਾ ਕਿ ਪਸ਼ੂ ਜਿਹੜੇ ਪੰਛੀ ਹੈ ਉਹਨਾਂ ਦੇ ਘਰ ਵੀ ਤੇ ਮੁੰਡੇ ਪੈਦਾ ਹੁੰਦੇ ਆ, ਇੱਕ ਇੱਕ ਨਹੀਂ, ਦਰਜਨਾਂ ਦੇ ਹਿਸਾਬ ਨਾਲ ਹੁੰਦੇ ਆ। ਉਹ ਤਾਂ ਨਹੀਂ ਤਵੀਤ ਧਾਗੇ ਲੈਂਦੇ, ਉਹਨਾਂ ਨੂੰ ਕੌਣ ਦੇ ਰਿਹਾ? ਉਹਨਾਂ ਨੂੰ ਰੱਬ ਦੇ ਰਿਹਾ, ਤੁਹਾਨੂੰ ਵੀ ਰੱਬ ਹੀ ਦੇ ਰਿਹਾ। ਲੇਕਿਨ ਤੁਹਾਡਾ ਜਿਹੜਾ ਯਕੀਨ ਹੈ ਨਾ, ਉਹ ਤੁਹਾਡਾ ਇਹਨਾਂ ਬੰਦਿਆਂ ਦੇ ਉੱਤੇ ਹੈ। ਕਹਿੰਦੇ ਨਾ, ਯਕੀਨ ਕਾਮਲ ਕਿ ਈਮਾਨ ਕਾਮਲ, ਤੇ ਯਕੀਨ ਕਾਮਲ। ਜਿਹਦਾ ਯਕੀਨ ਕਾਮਲ ਹੈ ਨਾ, ਉਹਨੂੰ ਸਵਾਹ ਦੀ ਪੁੜੀ ਤੋਂ ਵੀ ਆਰਾਮ ਆ ਜਾਣਾ ਹੈ। ਤੇ ਜਿਹਦਾ ਯਕੀਨ ਨਹੀਂ ਨਾ ਹੈ, ਉਹਨੂੰ ਭਾਵੇਂ ਜੋ ਮਰਜ਼ੀ ਖਿਲਾ ਦਿਓ, ਪਿਲਾ ਦਿਓ, ਜਿੱਥੇ ਮਰਜ਼ੀ ਉਹਨੂੰ ਬਿਠਾ ਦਿਓ, ਉਹਨੂੰ ਨਹੀਂ ਆਰਾਮ ਆਉਣਾ, ਕਿਉਂਕਿ ਉਹਦੇ ਦਿਮਾਗ 'ਚ ਉਹੀ ਚੀਜ਼ ਵੜੀ ਹੈ, ਉਹ ਨਿਕਲਣੀ ਨਹੀਂ। ਤੇ ਜਦੋਂ ਜਿਹਨੇ ਮਨੋਂ ਰੱਬ ਨਾਲ ਜੁੜਨਾ ਹੀ ਨਹੀਂ, ਮਨੋਂ ਪੁਕਾਰਨਾ ਹੀ ਨਹੀਂ ਰੱਬ ਨੂੰ, ਉਹਦੇ ਉੱਤੇ ਕਿੱਥੇ ਰੱਬ ਦੀ ਮਿਹਰ ਹੋਣੀ ਹੈ? ਜਿਹਨੇ ਇਨਸਾਨਾਂ ਦੇ ਪਿੱਛੇ ਲੱਗੇ ਰਹਿਣਾ ਵਾ, ਇਹਨਾਂ ਢੋਂਗੀਆਂ ਦੇ ਪਿੱਛੇ ਲੱਗੇ ਰਹਿਣਾ, ਉਹਨੇ ਇਸ ਤਰ੍ਹਾਂ ਹੀ ਕੁੱਤੇ ਵਾਂਗੂ ਜ਼ਲੀਲੋ ਖੁਆਰ ਹੁੰਦਾ ਰਹਿਣਾ ਤੇ ਉਹਦੀਆਂ ਮੁਸੀਬਤਾਂ ਪਰੇਸ਼ਾਨੀਆਂ ਘੱਟ ਨਹੀਂ ਹੋਣੀਆਂ, ਬਲਕਿ ਵਧੀ ਜਾਣੀਆਂ। ਅਗਰ ਆਪਣੀ ਜ਼ਿੰਦਗੀ 'ਚ ਸਕੂਨ ਚਾਹੁੰਦੇ ਹੋ, ਇਤਮਿਨਾਨ ਚਾਹੁੰਦੇ ਹੋ, ਹਰ ਉਹ ਚੀਜ਼ ਚਾਹੁੰਦੇ ਹੋ ਜਿਹੜੀ ਤੁਹਾਨੂੰ ਪਸੰਦ ਹੈ, ਤਾਂ ਵਾਹਿਗੁਰੂ ਨਾਲ ਜੁੜ ਜਾਓ, ਰੱਬ ਨਾਲ ਜੁੜ ਜਾਓ, ਸੱਚੇ ਮਨ ਦੇ ਨਾਲ ਆਪਣੀਆਂ ਅਰਦਾਸਾਂ ਉਹਦੇ ਅੱਗੇ ਰੱਖੋ, ਆਪਣੀ ਮੁਸੀਬਤਾਂ ਪਰੇਸ਼ਾਨੀਆਂ ਉਹਦੇ ਅੱਗੇ ਰੱਖੋ। ਉਹ ਆਸਾਨੀਆਂ ਪੈਦਾ ਕਰਨੇ ਵਾਲਾ ਔਰ ਉਹੀ ਹੱਲ ਕਰਨੇ ਵਾਲਾ, ਉਸ ਦਾ ਸਿਵਾ ਕੋਈ ਨਹੀਂ ਹੈਗਾ। ਪਰ ਤੁਹਾਨੂੰ ਇਹ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।